ਸਵਾਗਤ ਹੈ ਜੀ ਤੁਹਾਡਾ Ravi Malhotra kitchen 'ਚ। ਅੱਜ ਬਣਾਵਾਂਗੇ ਅਸੀਂ ਰਾਜਮਾਂਹ ਬਿਨਾਂ ਭਿਓਏ ਹੋਏ, ਬਿਨਾਂ ਮਸਾਲਾ ਕੁੱਟੇ ਤੇ ਬਿਨਾਂ ਹੀ ਗਰਾਈਂਡ ਕੀਤੇ ਹੋਏ। ਸੋ ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਜਿਹੜੀ ਹੈ ਜੀ ਰਾਜਮਾਂਹ ਲੈ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈ ਜੀ ਧੋ ਲੈਣਾ। ਦੋ ਕੁ ਵਾਰੀ ਇਹਨਾਂ ਨੂੰ ਅਸੀਂ ਚੰਗੀ ਸਾਫ਼ ਪਾਣੀ ਦੇ ਵਿੱਚ ਧੋ ਲਾਂਗੇ ਤੇ ਚੰਗੀ ਤਰ੍ਹਾਂ ਜਿਹੜਾ ਹੈ ਜੀ ਧੋਣ ਤੋਂ ਬਾਅਦ ਜਿਹੜਾ ਹੈ ਅਸੀਂ ਇਸ ਨੂੰ ਅਸੀਂ ਥੋੜ੍ਹਾ ਜਿਹਾ ਗਰਮ ਪਾਣੀ ਕਰ ਲਿਆ ਹੈ ਸੀ ਅਸੀਂ ਜੀ, ਪਹਿਲਾਂ ਹੀ ਜਿਹੜਾ ਗਰਮ ਕਰਨ ਲਈ ਰੱਖ ਦਿੱਤਾ ਸੀ। ਤੇ ਜਿਹੜੇ ਰਾਜਮਾਂਹ ਇਹਨਾਂ ਨੂੰ ਧੋਣ ਤੋਂ ਬਾਅਦ ਅਸੀਂ ਗਰਮ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਪਾ ਲੈਣਾ ਸੀ ਇਹਨਾਂ ਨੂੰ, ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਨਮਕ ਪਾਤਾ ਹੈ ਆਪਣੇ ਰਾਜਮਾਂਹਾਂ ਦੇ ਹਿਸਾਬ ਦੇ ਨਾਲ। ਤੇ ਗੈਸ ਬੰਦ ਕਰਕੇ ਤੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਅੱਧੇ ਕੁ ਘੰਟੇ ਵਾਸਤੇ ਢੱਕ ਕੇ ਰੱਖ ਦਿਆਂਗੇ। ਤੇ ਅੱਧਾ ਘੰਟਾ ਹੋ ਚੁੱਕਿਆ। ਸੋ ਦੇਖ ਸਕਦੇ ਹੋ ਰਾਜਮਾਂਹ ਜਿਹੜੇ ਸਾਡੇ ਭਿੱਜ ਗਏ ਹਨ। ਇਹਨਾਂ ਨੂੰ ਬਿਲਕੁਲ ਵੀ ਜ਼ਿਆਦਾ ਟਾਈਮ ਜੇਕਰ ਨਹੀਂ ਹੈ ਤੁਹਾਡੇ ਕੋਲ ਭਿਉਣ ਜੋਗਾ ਤਾਂ ਤੁਸੀਂ ਥੋੜ੍ਹਾ ਜਿਹਾ ਗਰਮ ਪਾਣੀ ਲੈ ਕੇ ਤੇ ਉਹ 'ਚ ਭਿਉਂ ਸਕਦੇ ਹੋ। ਤੇ ਨਾਲ ਹੀ ਅਸੀਂ ਜੀ ਮਸਾਲੇ ਵੀ ਤਿਆਰ ਕਰ ਲਏ ਹਨ, ਪਿਆਜ਼, ਟਮਾਟਰ, ਲਸਣ ਤੇ ਹਰੀਆਂ ਮਿਰਚਾਂ ਔਰ ਅਦਰਕ। ਅਦਰਕ ਨੂੰ ਅਸੀਂ ਕੁੱਟ ਲਿਆ ਹੈ ਤੇ ਬਾਕੀ ਚੀਜ਼ਾਂ ਜਿਹੜੀਆਂ ਹਨ ਉਹਨਾਂ ਨੂੰ ਅਸੀਂ ਕੱਟ ਲਿਆ ਹੈ ਸਾਰੀਆਂ ਚੀਜ਼ਾਂ ਨੂੰ। ਤੇ ਹੁਣ ਅਸੀਂ ਜੀ ਤੜਕਾ ਲਗਾਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਜਿਹੜਾ ਹੈ ਰਾਜਮਾਂਹ ਬਣਾਵਾਂਗੇ ਨਾ, ਬਹੁਤ ਵਧੀਆ ਬਣਦੇ ਆ। ਰਿਫਾਈਨਡ ਆਇਲ ਵੀ ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ। ਸੋ ਮੈਂ ਜਿਹੜੇ ਰਾਜਮਾਂਹ ਹੈ ਸਰ੍ਹੋਂ ਦੇ ਤੇਲ 'ਚ ਬਣਾ ਰਹੀ ਹਾਂ। ਜੀਰਾ ਪਾਇਆ ਹੈ ਜੀ ਅੱਧਾ ਕੁ ਚਮਚ ਤੇ ਦੋ ਤੇਜ ਪੱਤੇ ਪਾਏ ਹਨ। ਇਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਅਸੀਂ ਥੋੜ੍ਹਾ ਜਿਹਾ ਚਟਕ ਜਾਏਗਾ ਜਦੋਂ ਜੀਰਾ, ਤੇ ਅਸੀਂ ਨਾਲ ਹੀ ਪਾ ਦੇਣਾ ਹੈ ਜੀ ਲਸਣ। ਲਸਣ ਨੂੰ ਬਿਨਾਂ ਬਰੀਕ ਕੀਤੇ ਹੋਇਆਂ ਨੂੰ ਅਸੀਂ ਥੋੜ੍ਹਾ ਜਿਹਾ ਲਾਲ ਕਰ ਲੈਣਾ, ਥੋੜ੍ਹਾ ਜਿਹਾ ਭੁੰਨ ਲਾਂਗੇ ਲਸਣ ਨੂੰ ਅਸੀਂ। ਤੇ ਲਸਣ ਥੋੜ੍ਹਾ ਜਿਹਾ ਜਦੋਂ ਲਾਲ ਹੋ ਜਾਏਗਾ, ਬਰਾਊਨ ਜਿਹਾ ਹੋ ਜਾਏਗਾ, ਤੇ ਨਾਲ ਹੀ ਅਸੀਂ ਕੱਟੇ ਹੋਏ ਪਿਆਜ਼ ਪਾ ਦੇਣੇ ਆ। ਅਸੀਂ ਬਿਲਕੁਲ ਵੀ ਮਸਾਲੇ ਨੂੰ ਜਿਹੜਾ ਬਿਲਕੁਲ ਬਿਲਕੁਲ ਵਧੀਆ ਮਸਾਲਾ ਬਣ ਕੇ ਤਿਆਰ ਹੋਏਗਾ। ਨਾ ਤਾਂ ਅਸੀਂ ਇਹਨੂੰ ਕੁੱਟਿਆ ਹੈ ਤੇ ਨਾ ਹੀ ਅਸੀਂ ਜੀ ਇਹਨੂੰ ਗਰਾਈਂਡ ਕੀਤਾ, ਤੇ ਮਸਾਲਾ ਫਿਰ ਵੀ ਸਾਡਾ ਜਿਹੜਾ ਬਿਲਕੁਲ ਵਧੀਆ ਤਿਆਰ ਹੋਏਗਾ। ਤੇ ਨਾਲ ਅਸੀਂ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਪਿਆਜ਼ਾਂ ਨੂੰ ਕੁੱਟਿਆ ਹੋਇਆ ਜਿਹੜਾ ਅਦਰਕ ਹੈ ਜੀ ਉਹ ਪਾਤਾ ਤੇ ਹਰੀਆਂ ਮਿਰਚਾਂ ਦੋ ਕੁ ਲਈਆਂ, ਇਹ ਵੀ ਪਾ ਦਿੱਤੀਆਂ ਹਨ ਅਸੀਂ। ਤੇ ਇਹ ਮਸਾਲੇ ਦੇ ਨਾਲ ਹੀ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਭੁੰਨ ਲੈਣਾ ਹੈ। ਸੋ ਜਦੋਂ ਮਸਾਲਾ ਭੁੱਜੇ ਸਾਡਾ ਤੇ ਫਿਰ ਅਸੀਂ ਸੁੱਕੇ ਮਸਾਲੇ ਪਾ ਦੇਣੇ ਹਨ ਜੀ, ਹਲਦੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਦੇਗੀ ਮਿਰਚ। ਨਮਕ ਜਿਹੜਾ ਅਸੀਂ ਜਦੋਂ ਅਸੀਂ ਰਾਜਮਾਂਹਾਂ ਨੂੰ ਗਰਮ ਪਾਣੀ 'ਚ ਥੋੜ੍ਹੀ ਦੇਰ ਲਈ ਰੱਖਿਆ ਸੀ, ਅੱਧੇ ਕੁ ਘੰਟੇ ਲਈ, ਉਦੋਂ ਅਸੀਂ ਨਮਕ ਪਾ ਦਿੱਤਾ ਸੀ। ਤੇ ਮਸਾਲਾ ਭੁੰਨਣ ਤੋਂ ਬਾਅਦ ਨਾਲ ਹੀ ਅਸੀਂ ਟਮਾਟਰ ਪਾ ਦਿੱਤੇ ਨੇ ਤੇ ਟਮਾਟਰਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ ਅਸੀਂ।
ਤਾਂ ਜੋ ਟਮਾਟਰ ਵੀ ਜਿਹੜੇ ਥੋੜ੍ਹੇ ਜਿਹੇ ਸੋਫਟ ਹੋ ਜਾਣ। ਤੇ ਹੁਣ ਅਸੀਂ ਇਹਦੇ ਵਿੱਚ ਭਿੱਜੇ ਹੋਏ ਰਾਜਮਾਂਹ ਜਿਹੜੇ ਹਨ ਜੀ, ਪਾਣੀ ਸਮੇਤ ਜਿਹੜੇ ਹਨ, ਜਿਸ ਪਾਣੀ 'ਚ ਅਸੀਂ ਭਿਓਇਆ ਸੀ, ਉਹਦੇ ਨਾਲ ਹੀ ਅਸੀਂ ਜਿਹੜੇ ਮਸਾਲੇ 'ਚ ਪਾ ਦਿੱਤੇ ਨੇ। ਥੋੜ੍ਹਾ ਜਿਹਾ ਹਿਲਾ ਲਾਂਗੇ ਇਹਨਾਂ ਨੂੰ ਅਸੀਂ, ਤਾਂ ਜੋ ਅੱਛੀ ਤਰ੍ਹਾਂ ਮਸਾਲੇ ਮਿਕਸ ਹੋ ਜਾਣ। ਤੇ ਥੋੜ੍ਹਾ ਜਿਹਾ ਪਾਣੀ ਅਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਹੋਰ ਪਾਵਾਂਗੇ, ਤਾਂ ਜੋ ਜਿੰਨੇ ਕੁ ਰਾਜਮਾਂਹ ਹਨ, ਰਾਜਮਾਂਹ ਤੋਂ ਥੋੜ੍ਹਾ ਜਿਹਾ ਅੱਧਾ ਕੁ ਇੰਚ ਜਿਹੜਾ ਪਾਣੀ ਅਸੀਂ ਥੋੜ੍ਹਾ ਜਿਹਾ ਵੱਧ ਪਾਉਣਾ, ਕਿਉਂਕਿ ਰਾਜਮਾਂਹ ਜਿਹੜੇ ਹਨ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਗਾਲਣਾ ਵੀ ਹੈ ਔਰ ਮਸਾਲਾ ਵੀ ਤਿਆਰ ਹੋਣਾ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ ਅਸੀਂ। ਸੋ ਦੇਖ ਸਕਦੇ ਹੋ ਕਿ ਅਸੀਂ 10 ਕੁ ਮਿੰਟ ਅਸੀਂ ਬੰਦ ਕਰਕੇ ਕੁੱਕਰ ਨੂੰ, ਰਾਜਮਾਂਹ ਵੀ ਜਿਹੜੇ ਸਾਡੇ ਗਲ ਚੁੱਕੇ ਹੈ ਤੇ ਨਾਲ ਹੀ ਮਸਾਲਾ ਵੀ ਜਿਹੜਾ ਸਾਡਾ ਬਿਲਕੁਲ ਵਧੀਆ ਬਣ ਗਿਆ। ਇਹਨੂੰ ਅੱਛੀ ਤਰ੍ਹਾਂ ਜਰਾ ਜਰਾ ਕੁ ਅਸੀਂ ਹਿਲਾ ਲਾਂਗੇ। ਸੋ ਦੇਖ ਸਕਦੇ ਹੋ ਮਸਾਲਾ ਵੀ ਬਣ ਗਿਆ ਤੇ ਰਾਜਮਾਂਹ ਵੀ ਜਿਹੜੇ ਸਾਡੇ ਆ ਉਹ ਗਲ ਚੁੱਕੇ ਆ। ਤੇ ਹੁਣ ਇਹਦੇ ਵਿੱਚ ਅਸੀਂ ਜਿੰਨੀ ਵੀ ਗ੍ਰੇਵੀ ਬਣਾਉਣਾ ਚਾਹੁੰਦੇ ਹਾਂ, ਉਨੀ ਕੁ ਅਸੀਂ ਪਾਣੀ ਪਾ ਕੇ ਉਨਾ ਕੁ ਪਾਣੀ ਅਸੀਂ ਗਰਮ ਪਾਉਣਾ ਹੈ। ਸੋ ਗਰਮ ਪਾਣੀ ਪਾਇਆ ਹੈ ਜੀ ਗ੍ਰੇਵੀ ਬਣਾਉਣ ਦੇ ਵਾਸਤੇ। ਇਹ ਆਪਣੀ ਮਰਜ਼ੀ ਹੈ ਕਿ ਜਿਸ ਤਰ੍ਹਾਂ ਦੀ ਵੀ ਗ੍ਰੇਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਸੰਘਣੀ ਬਣਾਉਣਾ ਚਾਹੁੰਦੇ ਹੋ ਜਾਂ ਪਤਲੀ ਬਣਾਉਣਾ ਚਾਹੁੰਦੇ ਹੋ, ਰੋਟੀ ਨਾਲ ਖਾਣ ਲਈ ਜਾਂ ਚਾਵਲਾਂ ਨਾਲ ਖਾਣ ਲਈ, ਉਸੇ ਤਰੀਕੇ ਨਾਲ ਤੁਸੀਂ ਗ੍ਰੇਵੀ ਜਿਹੜੀ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਤੇ ਹੁਣ ਅਸੀਂ ਗ੍ਰੇਵੀ ਨੂੰ ਥੋੜ੍ਹੀ ਦੇਰ ਪਕਾ ਲੈਣਾ ਬਿਨਾਂ ਢੱਕਣ ਬੰਦ ਕੀਤੇ ਹੋਇਆਂ। ਸੋ 10 ਕੁ ਮਿੰਟ ਜਿਹੜਾ ਹੈ ਜੀ ਅਸੀਂ ਗ੍ਰੇਵੀ ਨੂੰ ਵੀ ਪਕਾ ਲਿਆ ਤੇ ਸਬਜ਼ੀ ਸਾਡੀ ਜਿਹੜੀ ਹੈ ਜੀ ਬਣ ਕੇ ਤਿਆਰ ਹੋ ਗਈ ਹੈ। ਸੋ ਦੇਖ ਸਕਦੇ ਹੋ ਬਹੁਤ ਵਧੀਆ ਸਬਜ਼ੀ ਬਣੀ ਹੈ। ਤੇ ਹੁਣ ਇਹਦੇ ਵਿੱਚ ਅਸੀਂ ਅੱਧਾ ਚਮਚ ਜਿਹੜਾ ਹੈ ਜੀ ਗਰਮ ਮਸਾਲਾ ਪਾ ਦਿੱਤਾ ਔਰ ਹਰਾ ਧਨੀਆ ਕੱਟਿਆ ਹੋਇਆ ਪਾਇਆ ਹੈ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਸੋ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਜੀ, ਬੜੀ ਫਟਾਫਟ ਜਿਹੜਾ ਹੈ ਇਸ ਤਰੀਕੇ ਦੇ ਨਾਲ ਰਾਜਮਾਂਹ ਜਿਹੜੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇੱਕ ਚਮਚ ਅਸੀਂ ਜੀ ਬਾਅਦ ਵਿੱਚ ਦੇਸੀ ਘਿਓ ਦਾ ਪਾ ਦਿੱਤਾ ਹੈ। ਸੋ ਸਬਜ਼ੀ ਦਾ ਟੇਸਟ ਹੋਰ ਵੀ ਬਹੁਤ ਵਧੀਆ ਬਣ ਜਾਏਗਾ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਓ ਤੇ। ਸੋ ਸਬਜ਼ੀ ਆਪਣੀ ਜੀ ਰਾਜਮਾਂਹ ਬਣ ਕੇ ਤਿਆਰ ਹੋ ਗਏ ਹਨ। ਸੋ ਵੀਡੀਓ ਵਧੀਆ ਲੱਗੀ ਹੋ ਤਾਂ ਲਾਈਕ, ਸ਼ੇਅਰ ਤੇ ਕਮੈਂਟ।